ਅੰਮ੍ਰਿਤਸਰ ਦੇ ਪੋਸ਼ ਏਰੀਆ ਰਣਜੀਤ ਐਵੇਨਿਊ ਵਿੱਚ ਦਿਨ ਦਿਹਾੜੇ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮਾਮਲਾ ਪੈਸਿਆਂ ਦੇ ਲੈਣ ਦੇਣ ਦਾ ਹੈ, ਜਿਸ ਦੇ ਚਲਦਿਆਂ ਪਹਿਲਾਂ ਦੋਹਾਂ ਧਿਰਾਂ ਵਿੱਚ ਝਗੜਾ ਹੋਇਆ ਤੇ ਫਿਰ ਗੋਲੀਆਂ ਚੱਲੀਆਂ। ਇਸ ਦੌਰਾਨ ਇੱਕ ਨੌਜਵਾਨ ਦੇ ਪੱਟ ਦੇ ਵਿੱਚ ਗੋਲੀ ਲੱਗਣ ਕਾਰਨ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਮਿਲਦੇ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਨੇ ਮੌਕੇ ਤੋਂ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਨੇ।
ਅ, ਅੱਜ ਸਾਨੂੰ ਜੀ ਘੰਟਾ ਕੁ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅ, ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸ- ਰਣਜੀਤ ਐਵਨਿਊ ਵਿਖੇ ਹਰਤੇਜ ਹਸਪਤਾਲ ਦੇ ਕੋਲ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਅਸੀਂ ਅ, ਅਮਨਦੀਪ ਹਸਪਤਾਲ ਤੋਂ ਵੀ ਇੱਥੋਂ ਸਾਨੂੰ ਰੁਕਾ ਪਹੁੰਚਿਆ ਸੀਗਾ। ਇੱਥੇ ਆ ਕੇ ਸਾਨੂੰ ਅਸੀਂ ਅਜੇਦੀਪ ਨਾਮ ਦੇ ਸ਼ਖਸ ਨੂੰ ਮਿਲੇ ਆ, ਜਿਸ ਦੇ ਪੱਟ ਦੇ ਉੱਪਰ ਗੋਲੀ ਲੱਗੀ ਆ ਤੇ ਜੋ ਇਹਨਾਂ ਦੇ ਨਾਲ ਸਾਥੀ ਸਨ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਪ੍ਰਾਈਮਾ ਫੇਸੀ ਦੱਸਣ ਤੇ ਇਹ ਸਾਹਮਣੇ ਆਇਆ ਵਾ ਕਿ ਜੋ ਇਹ ਅਜੇਦੀਪ ਸਿੰਘ ਅਤੇ ਇਹਨਾਂ ਦੇ ਨਾਲ ਸਾਥੀ ਆਕਾਸ਼ਦੀਪ ਸਿੰਘ ਆ, ਇਹ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ। ਇਹਨਾਂ ਨੇ ਕਿਸੇ ਅ, ਅਰਸ਼ਦੀਪ ਨਾਮ ਦੇ ਲੜਕੇ ਦਾ ਵੀਜ਼ਾ ਅ, ਕੋਈ ਬਲਿਹਾਰ ਸਿੰਘ ਤੇ ਅਰਸ਼ਦੀਪ ਸਿੰਘ, ਜੋ ਕਿ ਜੇਠੂਵਾਲ ਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਆ, ਉਹਨਾਂ ਨਾਲ ਕੋਈ ਵੀਜ਼ੇ ਦੇ ਲਈ ਗੱਲ ਹੋਈ ਸੀ, ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਛੱਬੀ ਲੱਖ ਰੁਪਏ 'ਚ ਗੱਲ ਹੋਈ ਸੀ। ਬਾਅਦ ਜਦੋਂ ਵੀਜ਼ਾ ਆਉਣ ਤੇ ਦੂਸਰੀ ਪਾਰਟੀ ਵੱਲੋਂ ਉਨੱਤੀ ਲੱਖ ਰੁਪਏ ਦੀ ਮੰਗ ਕੀਤੀ ਗਈ, ਜਿਸ ਕਾਰਨ ਇਹਨਾਂ ਦਾ ਆਪਸ ਦੇ ਵਿੱਚ ਅ, ਤਕਰਾਰਬਾਜ਼ੀ ਹੋ ਗਈ। ਉਸੇ ਤਕਰਾਰਬਾਜ਼ੀ ਦੇ ਚੱਲਦੇ ਆ ਇਹ ਕਿਸੇ ਮਸਲੇ 'ਚ ਅੱਜ ਇੱਥੇ ਆਏ ਸੀਗੇ, ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਫਾਇਰਿੰਗ ਵਗੈਰਾ ਹੋਈ ਹੈ। ਇਹ ਹਜੇ ਮੌਕੇ ਤੇ ਜਾ ਕੇ ਵੈਰੀਫਾਈ ਕਰਾਂਗੇ ਕਿ ਸਾਰਾ ਇਨਸੀਡੈਂਟ ਕੀ ਹੋਇਆ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਇਹਨਾਂ ਵੱਲੋਂ?
ਇਹ ਹਜੇ ਮੌਕੇ ਤੇ ਜਾ ਰਹੇ ਹਾਂ, ਜਿਸ ਤੋਂ ਬਾਅਦ ਮੌ- ਇਹ ਮੌਕੇ ਤੇ ਹਜੇ ਜਾ ਰਹੇ ਹਾਂ ਜੀ।
ਮੌਕੇ ਤੋਂ ਖੋਲ ਵੀ ਕਹਿੰਦੇ ਪੰਜ ਛੇ ਬਰਾਮਦ ਕੀਤੇ ਗਏ।
ਸਾਡੀ ਪ੍ਰੀਲਿਮਿਨਰੀ ਐਸਐਚਓ ਸਾਹਿਬ ਮੌਕੇ ਤੇ ਜਾ ਕੇ ਆਏ ਨੇ। ਮੌਕੇ ਤੇ ਸਾਰਾ ਜੋ ਅ, ਹਜੇ ਤੱਕ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਿਰਫ ਇੱਕ ਪਾਸੇ ਦੀ ਮਿਲੀ ਹੈ, ਜੋ ਇਹ ਅਜੇਪਾਲ ਸਿੰਘ ਇਹਨਾਂ ਦੇ ਪੱਟ ਤੇ ਗੋਲੀ ਲੱਗੀ ਹੈ ਤੇ ਇਹ ਹਜੇ ਵੈਰੀਫਾਈ ਕਰਨਾ ਵੈਰੀਫਾਈ ਕਰਾਂਗੇ ਜੀ ਕਿ ਲਾਇਸ
ਘਰ ਦੇ ਵਿੱਚ ਕੋਈ ਫਾਇਰਿੰਗ ਹੋਈ ਹੈ? ਸਰ, ਕਿਹੜੇ ਹਥਿਆਰ ਆ, ਕੋਈ ਲਾਇਸੈਂਸੀ ਜਾਂ ਕਿਉਂਕਿ ਪੁਲਿਸ ਵੱਲੋਂ ਤਾਂ ਕਿਹਾ ਗਿਆ ਹੈ ਕਿ ਜਮ੍ਹਾਂ ਕਰਵਾਏ ਜਾਣ।
ਇਹ ਜੀ ਹਜੇ ਵੈਰੀਫਾਈ ਕਰਾਂਗੇ ਇਹਨਾਂ ਦਾ ਸਟੇਟਮੈਂਟ ਲੈ ਕੇ, ਉਸ ਤੋਂ ਬਾਅਦ ਐਫ ਰਜਿਸਟਰ ਕਰਾਂਗੇ, ਫਿਰ ਜੋ ਦੋਸ਼ੀ ਹੱਥ 'ਚ ਆਉਂਦੇ ਨੇ ਉਸ ਤੋਂ ਬਾਅਦ ਦੱਸ ਸਕਦੇ ਹਾਂ।
ਸਰ, ਇਹ ਰਣਜੀਤ ਐਵਨਿਊ ਡੀ ਬਲੋਕ ਪੈਂਦਾ ਹੈ।
ਹੂੰ।
ਇੱਥੇ ਸ਼ਰੇਆਮ ਸਾਰਾ ਗੁੰਡਾਗਰਦੀ ਹੋਈ ਹੈ, ਗੋਲੀ ਚੱਲੀ ਹੈ ਸਰ। ਗੋਲੀ ਵੀ ਇਦਾਂ ਦੀ ਚੱਲੀ ਕਿ ਇਲਾਕਾ ਪੂਰਾ ਸੁੰਨ ਹੋ ਗਿਆ ਹੈ ਔਰ ਸਰ ਸਾਰਾ ਪੋਸ਼ ਏਰੀਆ ਹੈ ਔਰ ਲੋਕਾਂ ਨੂੰ ਇੰਨੀ ਡਹਿਲ ਪਈ ਹੈ ਅੱਜ ਬਹੁਤ ਜ਼ਿਆਦਾ ਸਰ।
ਇੱਕ ਜਣੇ ਦੇ ਪੱਟ ਤੇ ਗੋਲੀ ਮਾਰ ਕੇ ਭੱਜ ਗਏ ਮੁੰਡੇ।
ਲੋਕ ਅੰਦਰਾਂ 'ਚ ਵੜ ਗਏ ਨੇ ਔਰ ਇੰਨੀ ਗੁੰਡਾਗਰਦੀ, ਇੰਨੀ ਬਦਮਾਸ਼ੀ ਸਰ, ਗਿਣਤੀ ਨਹੀਂ ਕੋਈ ਜੀ ਗਿਣਤੀ।
ਕਿੰਨੀਆਂ ਫਾਇਰ ਕੀਤੇ ਗਏ ਆ? ਹੂੰ।
ਕਿੰਨੇ ਸਰ ਨੌਜਵਾਨ ਕਿੰਨੇ ਮੌਜੂਦ ਸੀ ਇੱਥੇ?
ਕਿੰਨੇ ਨੂੰ?
ਇੱਥੇ ਪੰਦਰਾਂ ਤੋਂ ਵੀਹ ਨੌਜਵਾਨ ਸੀਗੇ ਸਰ। ਔਰ
ਕਹਿੰਦੇ ਲਾਗੇ ਲੋਕਾਂ ਨੇ ਭੱਜ ਕੇ ਜਾਨ ਬਚਾਈ।
ਸਰ, ਸਾਰਿਆਂ ਨੇ ਆਪਣੇ ਆਪਣੇ ਘਰਾਂ ਦੇ ਬੂਹੇ ਬੰਦ ਕਰਕੇ ਜਾਨ ਬਚਾਈ ਹੈ ਜੀ। ਪ੍ਰਸ਼ਾਸਨ ਜ਼ਰੂਰ ਟਾਈਮ ਸਿਰ ਆਇਆ, ਪ੍ਰਸ਼ਾਸਨ ਅੱਛਾ ਕੰਮ ਕਰਦਾ ਹੈ।
ਹੂੰ।
ਹੁਣ ਵੀ ਐਸਐਚਓ ਰੋਬਨ ਜੀ ਵੀ ਆਏ ਸੀਗੇ ਸਾਡੇ।
ਤੇ ਕਿੰਨੇ ਜਣਿਆਂ ਨੂੰ ਗੋਲੀ ਵੱਜੀ ਹੈ?
ਇਹ ਸਰ ਇੱਕ ਤੇ ਲੱਗੀ ਹੈ ਗੋਲੀ, ਉਹ ਲੈ ਗਏ ਮੌਕੇ ਤੇ। ਫਿਰ ਉਹ ਜਿਹੜੇ ਫਿਰ ਸਰ ਸਰ ਗੱਡੀਆਂ ਤੇ ਸੀਗੇ, ਕੁਝ ਪੈਦਲ ਸੀਗੇ ਜੀ।
ਹੂੰ। ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਉਹ ਕਾਹਤੇ ਸੀ? ਹੂੰ।
ਫਿਰ ਆਪਸ 'ਚ ਹੀ ਇਹ ਲੈ ਗਏ ਨੇ ਬੰਦੇ ਚੁੱਕ ਕੇ ਆਪ ਹੀ। ਪ੍ਰਸ਼ਾਸਨ ਦੇ ਸਿਰਫ ਖਾਲੀ ਖੋਲ ਹੱਥ ਲੱਗੇ ਨੇ ਫਿਲਹਾਲ।
ਹੂੰ। ਤੁਸੀਂ ਮੌਕੇ ਤੇ ਸੀ?
ਹਾਂਜੀ, ਅਸੀਂ ਇੱਥੇ ਮੌਕੇ ਤੇ ਜੀ, ਉਹ ਸਾਹਮਣੇ ਕੋਠੀ ਆ, ਉੱਥੇ ਸੀਗੇ।
ਤੇ ਮੌਕੇ ਤੇ ਅਸੀਂ ਦੇਖਿਆ ਸਾਰਾ ਇਹ।
ਸਰ, ਲੋਕ ਸਹਿਮੇ ਹੋਏ ਨੇ ਆਸੇ ਪਾਸੇ?
ਸਰ, ਸਾਰਾ ਦ- ਦ- ਸਹਿਮੀ ਹੈ ਦੁਨੀਆ ਜੀ, ਡਰ ਹੈ ਜੀ ਬਿਲਕੁਲ। ਤੇ ਦੇਖੋ, ਇਹ ਮਾਹੌਲ ਹੀ ਡਰ ਵਾਲਾ ਹੈ ਜੀ। ਗੋਲੀ ਚੱਲਣੀ ਇਹ ਕੋਈ ਛੋਟੀ ਗੱਲ ਨਹੀਂ ਹੈ ਜੀ। ਇਲੈਕਸ਼ਨ ਕੋਡ ਆਫ ਕੰਡਕਟ ਲੱਗਾ ਹੋਇਆ ਵਾ, ਪਿਸਤੌਲ ਵੈਸੇ ਹੀ ਜਮ੍ਹਾਂ ਨੇ ਤੇ ਇਹ ਇਹ ਦੋ ਨੰਬਰ ਦੇ ਹੀ ਹੋਣਗੇ ਫਿਰ।
ਜਮਾ ਹੈਗੇ ਤੇ ਪਰ ਇਹ ਦੋ ਨੰਬਰ ਦਾ।
ਐਕਚੁਅਲੀ ਸੌ ਪਰਸੈਂਟ ਹੀ ਦੋ ਨੰਬਰ ਦੇ ਹੋਣਗੇ, ਕਿਉਂਕਿ ਪ੍ਰਸ਼ਾਸਨ ਬਿਲਕੁਲ ਸਖਤ ਹੈ ਜੀ ਆਪਣੇ ਆਪ 'ਚ। ਪ੍ਰਸ਼ਾਸਨ ਤੇ ਕਹਿੰਦਾ ਹੈ ਕਿ।